ਲੁਧਿਆਣਾ ਲੋਕ ਸਭਾ ਸੀਟ, ਜਿਸ ਨੂੰ ਹੋਟ ਸੀਟ ਵੀ ਕਿਹਾ ਜਾ ਰਿਹਾ, ਪੂਰੇ ਪੰਜਾਬ ਦੀ ਨਜ਼ਰ ਲੁਧਿਆਣਾ ਦੀ ਸੀਟ ਉੱਤੇ ਟਿਕੀ ਹੋਈ ਹੈ, ਕਿਉਂਕਿ ਚਾਰੋਂ ਪਾਰਟੀਆਂ ਨੇ ਆਪਣੇ ਚਾਰੋਂ ਦਿੱਗਜ ਇਸ ਸੀਟ ਲਈ ਉਤਾਰੇ ਹਨ। ਇਸ ਲੜੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੁਧਿਆਣਾ ਤੋਂ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੇ ਚੋਣ ਪ੍ਰਚਾਰ ਦੌਰਾਨ ਦੱਸਿਆ ਕਿ ਉਹ ਤੇਰਾਂ ਮਈ ਦਿਨ ਸੋਮਵਾਰ ਨੂੰ ਨਾਮਜ਼ਦਗੀ ਪੱਤਰ ਭਰਨਗੇ। ਉਹਨਾਂ ਨੇ ਕਿਹਾ ਕਿ ਬਾਹਰਲਿਆਂ ਨੂੰ ਅਜਮਾ ਕੇ ਵੇਖ ਲਿਆ, ਹੁਣ ਲੁਧਿਆਣਾ ਵਾਸੀ ਲੁਧਿਆਣਾ ਵਾਲਿਆਂ ਨੂੰ ਵੋਟ ਪਾਉਣ। ਇਸ ਮੌਕੇ ਤੇ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਵੱਖ-ਵੱਖ ਪ੍ਰੋਗਰਾਮਾਂ ਤੇ ਲੋਕਾਂ ਨੂੰ ਮਿਲਣ ਤੇ ਅਪੀਲ ਕਰਨ ਲਈ ਜਾ ਰਹੇ ਹਨ ਅਤੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਲੋਹਾਰਾ ਨਗਰ ਦੇ ਲਾਗੇ ਬਾਬਾ ਵਿਜੇ ਚਾਹਲ ਜੀ ਵੱਲੋਂ ਲੰਗਰ ਦੀ ਭੰਡਾਰੇ ਦੀ ਰੋਹ ਸਾਲਾਨਾ ਭੰਡਾਰਾ ਲਾਇਆ ਗਿਆ। ਜਗਵੀਰ ਸਿੰਘ ਸੋਖੀ ਜੀ ਸਾਡੇ ਹਲਕਾ ਇੰਚਾਰਜ ਆਤਮ ਨਗਰ, ਉਹਨਾਂ ਦੇ ਨਾਲ ਮੈਨੂੰ ਇੱਥੇ ਆਉਣ ਦਾ ਅਵਸਰ ਪ੍ਰਾਪਤ ਹੋਇਆ। ਨਾਲ ਮੋਹਾਲੀ ਸਾਹਿਬ ਨੇ। ਇਹ ਸਾਲਾਨਾ ਭੰਡਾਰਾ ਇਹਨਾਂ ਦਾ, ਲੰਗਰ ਲਾਉਂਦੇ ਨੇ। ਔਰ ਮੈਨੂੰ ਇਹ ਪਤਾ ਲੱਗਿਆ ਇੱਥੇ ਆ ਕੇ ਵੀ ਬਾਬਾ ਕਿਰਤੀ ਆ, ਆਪਣੀ ਮਿਹਨਤ ਕਰਕੇ, ਕਿਰਤ ਕਰਕੇ ਆਪਣਾ ਪਰਿਵਾਰ ਪੇਟ ਪਾਲਦਾ ਤੇ ਪਰਿਵਾਰ ਪਾਲਦਾ ਆ। ਜਿਹੜਾ ਭੰਡਾਰਾ ਲਾਉਂਦੇ ਨੇ, ਇਹ ਇਹਨਾਂ ਦੇ ਵਰ ਵਾ ਕੋਈ ਇਹਨਾਂ ਨੂੰ ਮਿਲਿਆ ਹੋਇਆ, ਕੋਈ ਇਹਨਾਂ ਨੂੰ ਕਿਸੇ ਸਥਾਨ ਦੀ ਸੇਵਾ ਕਰਦੇ ਆ, ਉੱਥੋਂ ਇਹਨਾਂ ਨੂੰ ਵਰ ਮਿਲਿਆ ਹੋਇਆ। ਉੱਥੋਂ ਇਹ ਰੋਟੀ ਨਹੀਂ ਚਲਾਉਂਦੇ। ਆਮ ਕਰਕੇ ਬਾਬੇ ਰੋਟੀ ਚਲਾਉਂਦੇ ਨੇ ਸਥਾਨਾਂ ਤੋਂ, ਪਰ ਇਹ ਕਿਰਤੀ ਬਾਬਾ ਵਾ। ਮੈਂ ਕਹਿੰਦਾ ਵੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਇਹਨਾਂ ਤੇ ਪ੍ਰਮਾਤਮਾ ਦੀ ਕਿਰਪਾ ਬਣਨੀ।
ਤੇਰਾਂ ਤਰੀਕ ਨੂੰ ਸਰ ਕਿੰਨੇ ਕੁ ਵਜੇ ਤੱਕ ਪਹੁੰਚ ਜਾਓਗੇ ਤੁਸੀਂ?
ਦੇਖੋ, ਉਹ ਤਾਂ ਹੁਣ ਪਰ ਉਦਣ ਪ੍ਰੋਗਰਾਮ ਬਣੂਗਾ ਸਾਰਾ ਨਾ ਡਿਟੇਲ, ਅਸੀਂ ਪਾਠ ਕਰਾਉਣਾ ਵਾ ਤੇ ਦਫ਼ਤਰ ਖੋਲ੍ਹਣਾ, ਉਹ ਤੋਂ ਬਾਅਦ ਅਸੀਂ ਜਾਵਾਂਗੇ। ਉਹ ਉਦਣ ਸਵੇਰੇ ਜਾਂ ਐਤਵਾਰ ਸ਼ਾਮ ਨੂੰ ਪਤਾ ਲੱਗ ਜਾਊਗਾ ਸਾਰਾ ਕੁਛ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਲੋਕਾਂ ਨੂੰ ਅਪੀਲ ਆ ਵੀ ਲੁਧਿਆਣਵੀ ਨੂੰ ਜਿਤਾਓ, ਲੁਧਿਆਣੇ ਸ਼ਹਿਰ ਦੀ ਗੱਲ ਕਰਨ ਵਾਲਾ ਜਿਤਾਓ, ਲੁਧਿਆਣੇ ਦਾ ਰਹਿਣ ਵਾਲਾ ਜਿਤਾਓ। ਬਾਹਰਲੇ ਲੋਕਾਂ ਨੂੰ ਆਪਾਂ ਪਰਖ ਲਿਆ ਪਹਿਲਾਂ, ਦੇਖ ਲਿਆ ਹੈ ਨਾ, ਆਪਾਂ ਨੁਕਸਾਨ ਉਠਾਇਆ ਬਹੁਤ ਜ਼ਿਆਦਾ, ਲੁਧਿਆਣਾ ਬਹੁਤ ਪਛੜ ਗਿਆ। ਲੁਧਿਆਣੇ ਦਾ ਵਿੱਚੋਂ ਜੇ ਕੋਈ ਹੋਊਗਾ, ਉਹਨੂੰ ਪਤਾ ਹੋਊ ਸਮੱਸਿਆਵਾਂ ਨੇ ਕੀ ਨੇ। ਉਹ ਸਾਰੀਆਂ ਸੁਸਾਇਟੀਆਂ, ਸਭਾਵਾਂ ਨੂੰ, ਸੰਗਠਨਾਂ ਨੂੰ, ਵਪਾਰ ਮੰਡਲਾਂ ਨੂੰ, ਹੈ ਨਾ, ਇੰਡਸਟਰੀ ਦੇ ਜਿਹੜੇ ਸੰਗਠਨ ਨੇ ਉਹਨਾਂ ਨੂੰ ਜਾਣਦਾ ਹੋਵੇ, ਨੇੜੇ ਉਹਨਾਂ ਦੇ ਵਿੱਚ ਬੈਠਦਾ ਹੋਵੇ, ਉਹਨਾਂ ਦੀ ਗੱਲ ਸੁਣਦਾ ਹੋਵੇ, ਉਹਨਾਂ ਦੀ ਗੱਲ ਸਮਝਦਾ ਹੋਵੇ, ਉਹਨੂੰ ਫਿਰ ਐਂਡ ਤੱਕ ਪਹੁੰਚਾਉਣ ਦੀ ਸਮਰੱਥਾ ਰੱਖਦਾ ਹੋਵੇ, ਲੁਧਿਆਣੇ ਦੇ ਸ਼ਹਿਰ ਦਾ ਬੰਦਾ ਚਾਹੀਦਾ।